ਹੈਲੋ ਬਾਈ ਜੀ,
ਜੀਤਾ, ਜੀਤਾ ਬਾਈ ਸਾਡਾ, ਜੀਤਾ ਬਾਈ ਘਰ।
ਕਿੰਨੇ ਸਾਲਾਂ ਤੋਂ ਮੈਂ ਦੇਖ ਰਿਹਾ ਜਿਹੜੀ ਮਿਹਨਤ ਕਰ ਰਹੇ ਆ, ਬਾਬਾ ਜੀ ਦੀ ਜਗ੍ਹਾ ਦੇ ਉੱਤੇ ਸੇਵਾ ਨਿਭਾਉਂਦੇ ਨੇ। ਔਰ ਇਹਨਾਂ ਤੋਂ ਆਪਾਂ ਥੋੜ੍ਹੇ ਜਿਹੇ ਇਹਨਾਂ ਦੇ ਵਿਚਾਰ ਜ਼ਰੂਰ ਲੈਣੇ ਸਾਡੇ ਵਾਸਤੇ ਜ਼ਰੂਰੀ ਨੇ। ਸੋ ਦੀਪੇ ਭਾਜੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ? ਕਿੰਨੀ ਕੁ ਖੁਸ਼ੀ ਹੁੰਦੀ ਆ ਜਦੋਂ ਬਾਬਾ ਜੀ ਦਾ ਮੇਲਾ ਮਨਾਉਂਦੇ ਆ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ ਜੀ। ਸ਼ਾਮ ਦਾ ਟਾਈਮ ਆ, ਬਹੁਤ ਇਕੱਠ ਆ ਵਾ। ਧੰਨ ਧੰਨ ਬਾਬਾ ਸ੍ਰੀ ਚੰਦ ਜੀ ਮਹਾਰਾਜ, ਬਾਬਾ ਬ੍ਰਹਮ ਪ੍ਰਤਾਪ ਜੀ ਦੀ ਯਾਦ ਵਿੱਚ 64ਵਾਂ ਟੂਰਨਾਮੈਂਟ ਤੇ ਮੇਲਾ ਕਰਵਾਇਆ ਜਾ ਰਿਹਾ। ਸਾਰੇ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ, ਮਹੰਤ ਪਰਿਵਾਰ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ। ਅੱਜ ਕਲੱਬ ਦੇ 70 ਕਿਲੋ ਦੇ ਮੈਚ ਕਰਵਾਏ ਗਏ ਨੇ, ਹੁਣ ਕਲੱਬ ਦੇ ਮੈਚ ਚੱਲ ਰਹੇ ਨੇ ਜੀ।
ਹੁਣ ਤੱਕ ਕਿੰਨੀਆਂ ਟੀਮਾਂ ਜਿਹੜੀਆਂ ਸ਼ਿਰਕਤ ਕਰ ਚੁੱਕੀਆਂ?
ਟੀਮਾਂ ਤਾਂ ਬਹੁਤ ਟੀਮਾਂ ਸੀਗੀਆਂ ਜੀ, ਘੱਟੋ ਘੱਟ 70 ਕਿਲੋ ਦੀਆਂ ਟੀਮਾਂ, 25-30 ਟੀਮਾਂ 70 ਕਿਲੋ ਦੀਆਂ ਸੀਗੀਆਂ ਤੇ ਆਹ 30-35 ਟੀਮਾਂ ਕਲੱਬ ਦੀਆਂ ਆਈਆਂ ਨੇ, ਤਾਂ ਹੀ ਲਾਈਟਾਂ ਲਵਾਈਆਂ ਨੇ ਤਾਂ ਜੋ ਰਾਤ ਨੂੰ ਮੈਚ ਕਰਵਾ ਸਕੀਏ। ਇੱਧਰ ਕੈਮਰਾ ਮਾਰ ਕੇ ਦਿਖਾ ਦਿਓ ਵੀ ਲਾਈਟਾਂ ਲਾਈਆਂ ਹੋਈਆਂ ਨੇ ਤੇ ਮੈਚ ਚੱਲ ਰਹੇ ਨੇ, ਲੋਕ ਆਨੰਦ ਲੈ ਰਹੇ ਨੇ ਮੈਚਾਂ ਦਾ, ਕਲੱਬ ਦੇ ਮੈਚਾਂ ਦੇ।
ਜਿੱਦਾਂ ਪੰਜਾਬ ਬਾਰੇ ਇੱਕ ਕਹਾਵਤ ਬਣ ਚੁੱਕੀ ਆ ਕਿ ਇੱਥੇ ਦੇ ਬੱਚੇ ਨਸ਼ਿਆਈ ਹੋ ਗਏ, ਆਹ ਕਰਦੇ, ਉਹ ਕਰਦੇ ਆ, ਇਹ ਤੁਹਾਨੂੰ ਕਿਵੇਂ ਲੱਗ ਰਿਹਾ ਇਹਨਾਂ ਨਾਲ ਦੇਖ ਕੇ?
ਉਹ ਇਹ ਤਾਂ ਜੀ ਪੰਜਾਬ ਨੂੰ ਸਰਕਾਰਾਂ ਨੇ ਬਦਨਾਮ ਕੀਤਾ ਆ, ਕੋਈ ਨਸ਼ਾ ਨੁਸ਼ਾ ਨਹੀਂ ਹੈਗਾ ਇੱਥੇ। ਹੁਣ ਦੇਖੋ, ਦਿੱਲੀ, ਬੰਬੇ ਜਿਹੜੇ ਵੱਡੇ ਸ਼ਹਿਰ ਨੇ, ਉੱਥੇ ਤਾਂ ਆਮ ਬਾਰ ਵਗੈਰਾ ਬਣੇ ਹੋਏ ਨੇ, ਸਭ ਕੁਝ। ਜਿਹੜਾ ਪੰਜਾਬ ਨੂੰ ਬਦਨਾਮ ਕੀਤਾ ਆ, ਪੰਜਾਬ ਦੇ ਮੁੰਡੇ ਦੇਖੋ, ਆਹ 64 ਸਾਲ ਹੋ ਗਏ ਟੂਰਨਾਮੈਂਟ ਹੁੰਦੇ ਨੂੰ, ਕਬੱਡੀਆਂ ਹੁੰਦੀਆਂ ਨੂੰ 64 ਸਾਲ ਹੋ ਗਏ, ਹੋਰ ਵੀ ਕਿੰਨੇ ਟੂਰਨਾਮੈਂਟ ਹੁੰਦੇ ਆ। ਜੇ ਪੰਜਾਬ ਦੇ ਮੁੰਡੇ ਹੀ ਖੇਡਦੇ ਆ, ਕੋਈ ਬਾਹਰੋਂ ਤਾਂ ਨਹੀਂ ਆਉਂਦੇ। ਇਹ ਐਵੇਂ ਬਦਨਾਮ ਕਰੀ ਜਾਂਦੇ ਆ ਪੰਜਾਬ ਨੂੰ।
ਸੋ ਦੋਸਤੋ, ਕੁੱਲ ਮਿਲਾ ਕੇ ਜਿਵੇਂ ਪੰਜਾਬ ਨੂੰ ਕਿਹਾ ਜਾਂਦਾ ਗੁਰੂਆਂ ਪੀਰਾਂ ਦੀ ਧਰਤੀ, ਪੀਰਾਂ ਫਕੀਰਾਂ ਦੀ ਧਰਤੀ। ਸੋ ਦੀਪੇ ਭਾਜੀ ਨੇ ਬਹੁਤ ਵਧੀਆ ਇਹ ਚੀਜ਼ ਦਾ ਜਵਾਬ ਦਿੱਤਾ ਵੀ ਪੰਜਾਬ ਇਦਾਂ ਦਾ ਰੁਲਿਆ ਨਹੀਂ ਹੋਇਆ ਜਿੱਦਾਂ ਦੇਖੋ।
ਪ੍ਰਬੰਧ ਦੇ ਉੱਤੇ ਉਂਗਲੀ ਉੱਠਦੀ ਆ ਜੀ ਵੀ ਪ੍ਰਬੰਧ ਕਿੱਦਾਂ ਦਾ ਪ੍ਰਬੰਧਕਾਂ ਦਾ। ਸੋ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਗੱਲ ਦਾ ਧਿਆਨ ਰੱਖੋ।
ਭਾਈ, ਇਹ ਗੱਲ ਤੇ ਮੈਂ ਮੰਨਦਾ ਮੈਂ, ਕਿਉਂਕਿ ਜਿਹੜੇ ਖਿਡਾਰੀ ਵੀਰਾਂ ਦੇ ਵਜਨ ਵੱਧਦਾ ਨਾ, ਉਹਦਾ ਰੌਲਾ ਪੈਂਦਾ, ਇਸ ਕਰਕੇ ਜਿਹੜਾ।